ਹਾਂ ਜੀ, ਅਸਲਾਮ ਵਾਲੇਕੁਮ ਸਾਥੀਓ, ਆਹ ਦੇਖ ਲਓ ਜੀ, ਅੱਜ ਹੈਗੀ ਆ 6 ਤਰੀਕ, 9ਵਾਂ ਮਹੀਨਾ ਤੇ 2025। ਅੱਜ ਨੈੱਟ ਵਾਲੇ ਬਿਲਕੁਲ ਬਾਰਿਸ਼ ਨਹੀਂ ਦੱਸਦੇ ਸੀ ਜੀ, ਅੱਜ ਫੇਰ ਬਾਰਿਸ਼ ਹੋ ਗਈ, ਪੂਰੀ ਫੁੱਲ ਬਾਰਿਸ਼ ਹੋਈ ਹੈ ਜੀ। ਪਤਾ ਨਹੀਂ ਇਸ ਵਾਰ ਰੱਬ ਨੇ ਕਰਨਾ ਕੀ ਹੈ। ਉਹ ਮੁੰਡੇ ਹੱਸਦੇ ਨੇ ਪਿੱਛੇ ਖੜ੍ਹੇ, ਮੈਂ ਤਾਂ ਹਾਸਾ ਕਢਾਤਾ ਉਹਨਾਂ ਨੇ ਬੋਲ ਕੇ। ਆਹ ਦੇਖ ਲਓ ਜੀ, ਲੈ ਤੁਹਾਨੂੰ ਗੋਭੀਆਂ ਦਿਖਾਉਣਾ। ਲੈ, ਉਸ ਦਿਨ ਵਾਂਗੂ ਹੀ ਫੇਰ ਦੁਬਾਰਾ ਆਹ ਦੇਖੋ ਜੀ, ਲੈ ਪੂਰਾ ਫੁੱਲ ਮੀਂਹ ਪਿਆ ਜੀ। ਇਹ ਤਕਰੀਬਨ 10:30 ਵਜੇ ਮੀਂਹ ਆਇਆ ਜੀ, ਇਹ 12 ਵਜੇ ਤੱਕ ਪੈਂਦਾ ਰਿਹਾ। ਪੂਰਾ ਪਾਣੀਓ ਪਾਣੀ। ਆ ਮੁੰਡੇ ਹੱਸਦੇ ਸੀਗੇ, ਤਾਂ ਕਰਕੇ ਮੇਰਾ ਹਾਸਾ ਨਿਕਲ ਗਿਆ। ਉਹ ਦੇਖੋ ਹੁਣ ਵੀ ਹੱਸਦੇ ਨੇ ਭਾਈ, ਕਹਿੰਦੇ ਵੀਡੀਓ ਬਣਾ ਦੇ, ਮੈਂ ਕਿਹਾ ਲਓ ਆਪਾਂ ਵੀਡੀਓ ਬਣਾ ਦਿੰਦੇ ਹਾਂ। ਪਾਣੀਓ ਪਾਣੀ। ਕਿਉਂ ਦੇ ਮੂੰਹ ਭੱਜ ਲਿਆ? ਚੱਲ, ਵੀਡੀਓ ਚੱਲਦੀ ਆ ਭਾਈ।
ਘਰ ਤੱਕ ਚਲੇ ਜਾਓ।
ਹਾਂ, ਆਹ ਦੇਖੋ ਜੀ, ਲੈ ਸਾਰੀਆਂ ਡੱਕੀਆਂ ਪਈਆਂ ਜੀ ਗੋਭੀਆਂ ਨਾਲ। ਇੱਧਰ ਮੇਰਾ ਤੋੜਿਆ ਹੋਇਆ ਪਾਣੀ ਉਧਰ ਨੂੰ ਨਿਕਲਦਾ ਆਪਦੇ ਆਪ। ਪਾਣੀਓ ਪਾਣੀ। ਪੂਰੀ ਬੜੀ ਬਾਰਿਸ਼ ਹੋ ਗਈ ਜੀ। ਨਾਲੇ ਅੱਜ ਨੈੱਟ ਤੇ ਬਿਲਕੁਲ ਦੱਸਦੇ ਨਹੀਂ ਤੇ ਵੀ ਮੀਂਹ ਹੈ ਨਹੀਂ, ਤਾਂ ਵੀ ਮੀਂਹ ਪਿਆ। ਆਹ ਦੇਖੋ ਸਾਥੀਓ, ਗੋਭੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਆਹ ਤੁਹਾਨੂੰ ਦਿਖਾਉਣਾ, ਆਪਣੇ ਗੁਆਂਢੀਆਂ ਦੀ ਗੋਭੀ ਪਾਲਕ ਹੈ। ਆਹ ਦੇਖੋ ਜੀ ਮੀਂਹ ਦਾ, ਇਹ ਪਾਲਕ ਵੀ ਖਰਾਬ ਹੋ ਗਿਆ ਜੀ, ਗਲਣ ਲੱਗ ਗਿਆ ਤੇ ਗੋਭੀ ਆ ਉਹ ਜਮਾਂ ਮਰ ਈ ਗਈ। ਬਹੁਤ ਬੁਰਾ ਹਾਲ ਹੈ ਜੀ ਇਸ ਵਾਰ ਬਾਰਿਸ਼ਾਂ ਦਾ। ਕੱਲ੍ਹ ਮੀਂਹ ਹਟਿਆ ਸੀਗਾ, ਕੱਲ੍ਹ ਦਾ ਦਿਨ ਨਹੀਂ ਪਿਆ ਹੈਗਾ ਮੀਂਹ। ਕੱਲ੍ਹ ਸਪਰੇਆਂ ਸਪਰੂਆਂ ਕਰੀਆਂ ਤੀਆਂ ਇਹਨਾਂ ਤੇ ਫੰਗੀਸਾਈਡ ਦੀਆਂ, ਅੱਜ ਆ ਫੇਰ ਦੁਬਾਰਾ ਸ਼ੁਰੂ ਹੋ ਗਿਆ। ਆਹ ਦੇਖੋ ਪਨੀਰੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਇਹ ਖਲੀਲ ਪਨੀਰੀ ਫਾਰਮ ਵਾਲਿਆਂ ਦੀਆਂ ਪਨੀਰੀਆਂ ਨੇ ਜੀ, ਆਪਣੇ ਗੁਆਂਢੀ ਨੇ। ਵਿਚਾਰੇ ਰੋਜ਼ ਪਾਣੀ ਕੱਢਦੇ ਨੇ, ਰੋਜ਼ ਮੀਂਹ ਆਉਂਦਾ, ਰੋਜ਼ ਪਾਣੀ ਕੱਢਦੇ ਨੇ, ਇਹਨਾਂ ਦਾ ਜਾੜਾ ਗਲਣ ਲੱਗ ਗਿਆ ਪਨੀਰੀਆਂ ਦਾ ਵੀ। ਬਾਕੀ ਇੱਕ ਇਹਨਾਂ ਦਾ ਮੂਹਰੇ ਖੀਰਾ ਲਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ, ਉਹ ਡੱਕਿਆ ਖੜ੍ਹਾ ਪੂਰਾ। ਆਹ ਦੇਖੋ ਜੀ, ਆਹ ਖੀਰਾ ਇਹਨਾਂ ਦਾ ਲਾਇਆ ਹੋਇਆ। ਆਪਾਂ ਪਹਿਲਾਂ ਵੀਡੀਓ 'ਚ ਦਿਖਾਇਆ ਵੀ ਤੀ ਵੀ ਇਹ ਟਰੇਆਂ ਭਰਦੇ ਨੇ, ਵੀ ਜਿੱਥੇ ਛਿੱਦਾ ਹੋਊ ਆਪਾਂ ਲਾ ਲਾਂਗੇ ਕਰੇਲੇ ਦੀਆਂ। ਉਹ ਪਰਲੀ ਸਾਈਡ ਕਰੇਲਾ ਜੀ, ਆਹ ਖੀਰਾ ਬੈੱਡ ਨੇ ਜੀ ਇਹ। ਲੈ ਦੇਖੋ ਜੀ, ਆਹ ਖੀਰਾ ਹੁਣ ਦੇਖੋ ਕੀ ਹੋਊਗਾ। ਜੇ ਤਾਂ ਮੀਂਹ ਹਟੇ ਫੇਰ ਤਾਂ ਬੇਲਾਂ ਵਧਣ, ਜਿੰਨਾ ਕੁ ਪਾਣੀ ਕੱਢਦੇ ਨੇ ਓਨਾ ਫੇਰ ਮੀਂਹ, ਜਿੰਨਾ ਪਾਣੀ ਕੱਢਦੇ ਨੇ ਓਨਾ ਫੇਰ ਮੀਂਹ।
ਹੋਰ ਓਨਾ ਹੀ ਹੋ ਗਿਆ।
ਆਹ ਦੇਖ ਲਓ ਜੀ, ਲੈ ਆਹ ਹਾਲ ਹੈ ਜੀ। ਆਹ ਜਿਹੜੀਆਂ ਬੇਲਾਂ ਪਹਿਲਾਂ ਵਾਲੀਆਂ ਨੇ ਵਧੀਆ, ਉਹ ਕੁਝ ਤੁਰੀਆਂ ਹੋਈਆਂ ਨੇ, ਨਹੀਂ ਉਵੇਂ ਹੀ ਖੜਾ ਛੋਟਾ ਛੋਟਾ। ਆਹ ਦੇਖੋ ਇੰਜਣ ਖੜਾ ਜੀ ਇਹਨਾਂ ਦਾ ਪਰੇ, ਉਹਦੇ ਨਾਲ ਕੱਢਦੇ ਨੇ ਪਾਣੀ, ਓਨਾ ਹੀ ਫੇਰ ਆ ਜਾਂਦਾ। ਚਲੋ ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।